ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਤੁਹਾਡੇ ਕੰਮ ਆਉਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਉਹਨਾਂ ਭੈਣ ਭਰਾਵਾਂ ਦੇ ਲਈ ਜੋ ਕਹਿੰਦੇ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਆ ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਸਾਰੇ ਕਸ਼ਟ, ਦੁੱਖ, ਰੋਗ, ਚਿੰਤਾਵਾਂ ਜਲਦੀ ਜਲਦੀ ਖਤਮ ਹੋ ਜਾਣ, ਸਾਡੀ ਜ਼ਿੰਦਗੀ ਦੇ ਵਿੱਚ ਜਲਦੀ ਜਲਦੀ ਸੁੱਖ ਆਉਣੇ ਸ਼ੁਰੂ ਹੋ ਜਾਣ। ਭਾਵ ਕਿ ਜੋ ਬਹੁਤ ਛੇਤੀ ਬਹੁਤ ਜਲਦੀ ਕਾਮਯਾਬ ਹੋਣਾ ਚਾਹੁੰਦੇ ਆ, ਆਪਣੀ ਜ਼ਿੰਦਗੀ ਦੇ ਦੁੱਖ ਦੂਰ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਤੁਸੀਂ ਇੱਕ ਵਾਰ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ, ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰੋ। ਜਿਹੜੇ ਪਾਠ ਨਹੀਂ ਕਰ ਸਕਦੇ ਉਹ ਪਾਠ ਸੁਣਨਾ ਸ਼ੁਰੂ ਕਰੋ। ਜੇ ਤੁਸੀਂ ਪੂਰਾ ਪਾਠ ਕਰ ਨਹੀਂ ਸਕਦੇ, ਸੁਣ ਨਹੀਂ ਸਕਦੇ, ਤਾਂ ਘੱਟੋ ਘੱਟ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਦੇ ਪਹਿਲੇ ਸ਼ਲੋਕ, ਪਹਿਲੀ ਅਸ਼ਟਪਦੀ ਨੂੰ ਵੀ ਬੜੇ ਧਿਆਨ ਦੇ ਨਾਲ ਸਮਝ ਸਮਝ ਕੇ ਪੜ੍ਹ ਲਓ, ਕਿਉਂਕਿ ਪਹਿਲੀ ਅਸ਼ਟਪਦੀ ਦੇ ਰਾਹੀਂ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਸਾਨੂੰ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ, ਰੋਗ, ਕਸ਼ਟ, ਕਲੇਸ਼ ਦੂਰ ਕਰਨ ਦਾ ਹੱਲ ਦੱਸਿਆ ਹੈ। ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਪ੍ਰਾਪਤ ਕਰਨ ਦੀ ਜੁਗਤੀ ਦੱਸੀ ਆ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਇਹ ਬਾਣੀ ਦੇ ਰਾਹੀਂ, ਇਹ ਅਸ਼ਟਪਦੀ ਦੇ ਰਾਹੀਂ ਇਹ ਸਮਝਾ ਰਹੇ ਨੇ ਕਿ ਉਹ ਪਰਮ ਪਿਤਾ ਪਰਮਾਤਮਾ ਦੀ ਭਜਨ ਬੰਦਗੀ ਦੇ ਵਿੱਚ ਹੀ ਸਾਰੇ ਸੁੱਖ ਨੇ। ਪਰਮ ਪਿਤਾ ਪਰਮਾਤਮਾ ਦੀ ਭਜਨ ਬੰਦਗੀ, ਪਰਮ ਪਿਤਾ ਪਰਮਾਤਮਾ ਦਾ ਸਿਮਰਨ ਹੀ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ, ਰੋਗ, ਕਸ਼ਟ, ਕਲੇਸ਼ ਨੂੰ ਦੂਰ ਕਰੇਗਾ। ਸੋ ਜੇ ਜ਼ਿੰਦਗੀ ਦੇ ਦੁੱਖ ਦੂਰ ਕਰਨੇ ਆ ਤਾਂ ਉਹ ਪਰਮ ਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰਨੀ ਆ। ਸੋ ਮੁੱਕਦੀ ਗੱਲ ਇਹ ਆ ਕਿ ਉਹ ਪਰਮ ਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰਨੀ ਸ਼ੁਰੂ ਕਰੋ, ਸਿਮਰਨ ਕਰਨਾ ਸ਼ੁਰੂ ਕਰੋ, ਆਪਣੇ ਆਪ ਹੀ ਦੁੱਖ, ਰੋਗ, ਕਸ਼ਟ, ਕਲੇਸ਼ ਮੁੱਕਦੇ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜ਼ਿੰਦਗੀ ਸ਼ਾਂਤੀ ਸਕੂਨ ਦੇ ਨਾਲ ਭਰ ਜਾਵੇਗੀ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਦੀ ਖਾਸ ਮਹੱਤਤਾ ਹੈ। ਮਹਾਂਪੁਰਖ ਜੀ ਕਹਿੰਦੇ ਵੀ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕੀਤਿਆਂ ਬਹੁਤ ਛੇਤੀ ਪੁੰਨ ਬਣਦੇ ਆ। ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਜੀਵਨ ਨੂੰ ਪੜ੍ਹੀਏ ਤਾਂ ਬਾਬਾ ਜੀ ਕੋਲ ਆਏ ਹਰ ਜਗਿਆਸੂ ਨੂੰ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨ ਨੂੰ ਕਹਿੰਦੇ ਸਨ। ਕਹਿੰਦੇ ਇੱਕ ਵਾਰ ਉਹਨਾਂ ਦੇ ਕੋਲ ਇੱਕ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਮਨੁੱਖ ਆਇਆ। ਉਹਨੇ ਆ ਕੇ ਆਪਣੇ ਬਾਰੇ ਦੱਸਿਆ, ਕਹਿਣ ਲੱਗਾ, ਬਾਬਾ ਜੀ ਘਰ ਦੇ ਵਿੱਚ ਅਚਾਨਕ ਹੀ ਦੁੱਖ, ਰੋਗ, ਕਸ਼ਟ, ਕਲੇਸ਼ ਨੇ ਘੇਰਾ ਪਾ ਲਿਆ ਹੈ। ਮੇਰੇ ਚਲਦੇ ਚਲਦੇ ਕੰਮ ਰੁਕ ਗਏ ਆ, ਮੈਨੂੰ ਘਾਟਾ ਪੈਣ ਲੱਗਿਆ ਹੈ, ਇਸ ਕਰਕੇ ਘਰ ਵਿੱਚ ਗਰੀਬੀ ਆ ਗਈ ਆ, ਸਿਰ ਕਰਜ਼ਾ ਵੀ ਬਹੁਤ ਚੜ੍ਹ ਗਿਆ ਹੈ ਤੇ ਸਰੀਰ ਨੂੰ ਵੀ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਗਏ ਆ। ਮੇਰੇ ਦੋਸਤ, ਮਿੱਤਰ, ਰਿਸ਼ਤੇਦਾਰ, ਇੱਥੋਂ ਤੱਕ ਕਿ ਪਰਿਵਾਰ ਵਾਲਿਆਂ ਨੇ ਵੀ ਮੇਰਾ ਸਾਥ ਛੱਡ ਦਿੱਤਾ। ਮੈਂ ਤਾਂ ਦੁਨੀਆ ਦੇ ਵਿੱਚ ਬਿਲਕੁਲ ਇਕੱਲਾ ਰਹਿ ਗਿਆ ਹਾਂ। ਬਾਬਾ ਜੀ, ਮੇਰੀ ਜ਼ਿੰਦਗੀ ਦੇ ਇਹ ਦੁੱਖ, ਰੋਗ, ਕਸ਼ਟ ਦੂਰ ਕਰਨ ਦਾ ਮੈਨੂੰ ਕੋਈ ਹੱਲ ਦੱਸੋ ਅਤੇ ਇੱਦਾਂ ਦਾ ਹੱਲ ਦੱਸੋ ਕਿ ਮੇਰੀ ਜ਼ਿੰਦਗੀ ਦੇ ਸਾਰੇ ਦੁੱਖ, ਰੋਗ, ਕਸ਼ਟ, ਕਲੇਸ਼ ਛੇਤੀ ਛੇਤੀ ਦੂਰ ਹੋ ਜਾਣ, ਮੇਰੀ ਜ਼ਿੰਦਗੀ ਬਹੁਤ ਛੇਤੀ ਸੁਖਾਲੀ ਹੋ ਜਾਵੇ। ਤੇ ਕਹਿੰਦੇ ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤੇ ਸਨ, ਕਿਹਾ ਕਿ ਜੇਕਰ ਤੂੰ ਚਾਹੁੰਦਾ ਹੈ ਕਿ ਤੇਰੀ ਜ਼ਿੰਦਗੀ ਦੇ ਦੁੱਖ, ਰੋਗ, ਕਸ਼ਟ ਛੇਤੀ ਦੂਰ ਹੋਣ, ਤੇਰੀ ਜ਼ਿੰਦਗੀ ਬਹੁਤ ਛੇਤੀ ਸ਼ਾਂਤੀ ਸਕੂਨ ਦੇ ਨਾਲ ਭਰ ਜਾਵੇ, ਤਾਂ ਫਿਰ ਹਰ ਰੋਜ਼ ਤਾਰਿਆਂ ਦੀ ਛਾਵੇਂ ਉੱਠਿਆ ਕਰ, ਅੰਮ੍ਰਿਤ ਵੇਲੇ ਉੱਠਿਆ ਕਰ। ਬਾਬਾ ਜੀ ਨੇ ਕਿਹਾ, ਸਵੇਰੇ 2 ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਪਹਿਲਾਂ ਸਿਮਰਨ ਕਰ, ਫਿਰ ਹੱਥ ਵਿੱਚ ਇੱਕ ਪੀਪਾ ਲੈ ਲਵੀਂ ਤੇ ਆਪਣੇ ਪਿੰਡ ਦੀ ਹਰ ਗਲੀ, ਹਰ ਮੁਹੱਲੇ, ਹਰ ਘਰ ਦੇ ਅੱਗੇ ਜਾ ਕੇ ਇਹ ਹੋਕਾ ਦੇਣਾ ਹੈ ਕਿ ਉੱਠ ਜਾਗ ਮਨਾ, ਤੇਰੇ ਨਾਮ ਜਪਣ ਦਾ ਵੇਲਾ। ਬਾਬਾ ਜੀ ਨੇ ਕਿਹਾ, ਜਿਵੇਂ ਜਿਵੇਂ ਤੂੰ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੇਗਾ, ਤੇਰੇ ਹੋਕਾ ਦੇਣ ਕਰਕੇ ਜਿਵੇਂ ਜਿਵੇਂ ਲੋਕ ਅੰਮ੍ਰਿਤ ਵੇਲੇ ਦੇ ਨਾਲ ਜੁੜਨਗੇ, ਉਵੇਂ ਉਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਤੇਰੇ ਉੱਤੇ ਕਿਰਪਾ ਹੋਵੇਗੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਤੇਰੇ ਉੱਤੇ ਹੋਵੇਗੀ। ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਅਕਸਰ ਸਮਝਾਉਂਦੇ ਸਨ ਕਿ ਅੰਮ੍ਰਿਤ ਵੇਲੇ ਉੱਠਣਾ ਅਤੇ ਅੰਮ੍ਰਿਤ ਵੇਲੇ ਦੇ ਨਾਲ ਹੋਰ ਕਿਸੇ ਨੂੰ ਜੋੜਨ ਦਾ ਯਤਨ ਕਰਨਾ। ਆਪਾਂ ਸਿਰਫ ਯਤਨ ਕਰ ਸਕਦੇ ਹਾਂ, ਇੱਕ ਕੋਸ਼ਿਸ਼ ਕਰ ਸਕਦੇ ਹਾਂ, ਕਿਰਪਾ ਮਾਲਕ ਦੀ ਆ। ਅੰਮ੍ਰਿਤ ਵੇਲੇ ਦੀ ਦਾਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਮਿਲਦੀ ਆ ਤੇ ਜਿਨ੍ਹਾਂ ਦੇ ਉੱਤੇ ਵੀ ਇਹ ਕਿਰਪਾ ਹੋ ਜਾਂਦੀ ਆ, ਸਤਿਗੁਰੂ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਨਿੱਤ ਦਾ ਅੰਮ੍ਰਿਤ ਵੇਲਾ, ਨਿੱਤ ਦੀ ਭਜਨ ਬੰਦਗੀ ਬਖਸ਼ ਦਿੰਦੇ ਆ, ਉਹਨਾਂ ਨੂੰ ਮੂੰਹੋਂ ਬੋਲ ਕੇ ਕੁਝ ਮੰਗਣੀ ਨਹੀਂ ਪੈਂਦੀ। ਸਤਿਗੁਰ ਸੱਚੇ ਪਾਤਸ਼ਾਹ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਬਹੁਤ ਕੁਛ ਦਿੰਦੇ ਆ। ਸੋ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਦੇ ਵਿੱਚ ਬਹੁਤ ਤਾਕਤ ਆ। ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨੀ ਆ, ਦੁੱਖ ਹੋਵੇ, ਸੁੱਖ ਹੋਵੇ, ਜ਼ਿੰਦਗੀ ਦੇ ਵਿੱਚ ਜਿੱਦਾਂ ਦੇ ਮਰਜ਼ੀ ਹਾਲਾਤ ਸਥਿਤੀਆਂ ਹੋਣ, ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪੈਣਾ ਚਾਹੀਦਾ। ਸੰਗਤ ਜੀ, ਅੱਜ 30 ਜੂਨ ਆ। ਜਿਨ੍ਹਾਂ ਦੇ ਕੋਲ ਅੱਜ ਇਹ ਵੀਡੀਓ ਪਹੁੰਚੀ ਆ, ਉਹ ਕਿਰਪਾ ਕਰਕੇ ਕੱਲ੍ਹ ਤੋਂ ਲੈ ਕੇ ਲਗਾਤਾਰ 21 ਦਿਨ ਤੱਕ ਅੰਮ੍ਰਿਤ ਵੇਲੇ ਉੱਠਣਾ। 1 ਜੁਲਾਈ ਤੋਂ ਲੈ ਕੇ 21 ਜੁਲਾਈ ਤੱਕ ਅੰਮ੍ਰਿਤ ਵੇਲੇ ਉੱਠਣਾ। ਜਿਨ੍ਹਾਂ ਦੇ ਕੋਲ ਇਹ ਵੀਡੀਓ ਬਾਅਦ ਵਿੱਚ ਪਹੁੰਚੇਗੀ, ਉਹ ਵੀ ਇੱਕ ਵਾਰ ਆਪਣੇ ਆਪ ਦੇ ਉੱਤੇ ਘੱਟੋ ਘੱਟ 21 ਦਿਨ ਦਾ ਜਾਂ 40 ਦਿਨ ਦਾ ਬੈਨ ਲਗਾ ਕੇ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਕੇ ਦੇਖੋ। ਮਹਾਂਪੁਰਖ ਜੀ 21 ਦਿਨ ਜਾਂ 40 ਦਿਨ ਦਾ ਨੇਮ ਇਸ ਕਰਕੇ ਦਿੰਦੇ ਸਨ ਕਿਉਂਕਿ ਕਹਿੰਦੇ ਵੀ ਜੋ ਕੰਮ ਆਪਾਂ ਲਗਾਤਾਰ 21 ਦਿਨ ਕਰਦੇ ਹਾਂ, ਜਾਂ 40 ਦਿਨ ਕਰਦੇ ਹਾਂ, ਉਹ ਕੰਮ ਕਰਨਾ ਸਾਡੀ ਆਦਤ, ਸਾਡਾ ਸੁਭਾਅ ਬਣ ਜਾਂਦਾ ਹੈ। ਉਹ ਕੰਮ ਕਰਨਾ ਬਾਅਦ ਵਿੱਚ ਸਾਨੂੰ ਔਖਾ ਨਹੀਂ ਲੱਗਦਾ। ਸੋ ਇਸ ਕਰਕੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਕੋਲ ਜਦੋਂ ਵੀ ਕੋਈ ਮਨੁੱਖ ਜਾਂਦਾ ਤਾਂ ਬਾਬਾ ਜੀ ਉਹਨੂੰ ਇੱਕ ਵਾਰ ਲਗਾਤਾਰ 21 ਦਿਨ ਜਾਂ 40 ਦਿਨ ਦਾ ਨੇਮ ਦਿੰਦੇ ਸਨ, ਤਾਂ ਜੋ ਇਹ ਨੇਮ ਸਦਾ ਲਈ ਪੱਕਾ ਹੋ ਸਕੇ। ਸੋ ਇੱਕ ਵਾਰ ਤੁਸੀਂ ਆਪਣੇ ਆਪ ਦੇ ਉੱਤੇ 21 ਦਿਨ ਦਾ ਜਾਂ 40 ਦਿਨ ਦਾ ਬੈਨ ਲਗਾ ਲਓ। ਇਹਨਾਂ 21 ਜਾਂ 40 ਦਿਨਾਂ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਦਿਸ ਜਾਵੇਗਾ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਦੀ ਤਾਕਤ ਦਾ ਪਤਾ ਲੱਗ ਜਾਵੇਗਾ। ਜਿਸ ਦਿਨ ਤੋਂ ਵੀ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਆ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਹੀ ਇੱਕ ਬਚਨ ਆ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਭਾਵ ਕਿ ਜੋ ਆਪਣਾ ਮਨ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਵੇਚ ਦਿੰਦਾ ਹੈ, ਮਤਲਬ ਆਪਣੀ ਮੱਤ ਤਿਆਗ ਕੇ guru ਦੀ ਮੱਤ ਲੈ ਲੈਂਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਸੇਵਕ ਦੇ ਸਾਰੇ ਹੀ ਕੰਮ ਸਿਰੇ ਚੜ੍ਹਾ ਦਿੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਉਹਦੇ ਤੇ ਬਹੁਤ ਕਿਰਪਾ ਕਰਦੇ ਨੇ। ਸੋ ਆਪਾਂ ਵੀ ਆਪਣੀ ਮੱਤ ਤਿਆਗ ਕੇ ਆਪਣੇ guru ਦੀ ਮੱਤ ਦੇ ਅਨੁਸਾਰ ਚੱਲਣਾ ਹੈ, ਤਾਂ ਹੀ guru ਦੀ ਖੁਸ਼ੀ ਮਿਲੇਗੀ। ਤੇ guru ਦੀ ਖੁਸ਼ੀ ਹਾਸਲ ਕਰਨ ਲਈ ਸਭ ਤੋਂ ਸੌਖੀ ਅਤੇ ਸਭ ਤੋਂ ਪੱਕੀ ਜੁਗਤੀ ਇਹ ਆ ਕਿ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰੋ। ਕਿਉਂਕਿ ਮਹਾਂਪੁਰਖ ਜੀ ਕਹਿੰਦੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਅੰਮ੍ਰਿਤ ਵੇਲੇ ਉੱਠਣ ਵਾਲੇ ਬੜੇ ਪਿਆਰੇ ਲੱਗਦੇ ਆ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਬੜੀ ਕਿਰਪਾ ਕਰਦੇ ਆ। ਸੋ ਹਰ ਕੋਸ਼ਿਸ਼ ਕਰਨੀ ਹੈ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੀਏ। ਆਪਣੇ ਦਿਨ ਦੀ ਸ਼ੁਰੂਆਤ ਭਜਨ ਬੰਦਗੀ ਤੋਂ ਕਰਨੀ ਹੈ। ਭਾਵੇਂ ਤੁਸੀਂ 1 ਘੰਟਾ, ਸਵਾ ਘੰਟਾ ਨਾਮ ਜਪ ਲਓ, ਗੁਰਬਾਣੀ ਦਾ ਪਾਠ ਕਰ ਲਓ। ਜ਼ਿਆਦਾ ਪਾਠ ਨਹੀਂ ਕਰ ਸਕਦੇ, ਘੱਟੋ ਘੱਟ ਇੱਕ ਪਾਠ ਜਪਜੀ ਸਾਹਿਬ ਜੀ ਦਾ ਕਰ ਲਓ, ਮੂਲ ਮੰਤਰ ਜੀ ਦੇ ਜਾਪ ਕਰ ਲਓ। ਜਿਵੇਂ ਤਿਵੇਂ ਤੁਸੀਂ ਆਪਣੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰ ਸਕਦੇ ਹੋ। ਬਸ ਅੰਮ੍ਰਿਤ ਵੇਲੇ ਦਾ ਸਮਾਂ guru ਚਰਨਾਂ ਦੇ ਵਿੱਚ ਭੇਟ ਕਰਨਾ ਹੈ। ਜਿਸ ਦਿਨ ਤੋਂ ਆਪਾਂ ਇਮਾਨਦਾਰੀ ਦੇ ਨਾਲ ਅੰਮ੍ਰਿਤ ਵੇਲਾ guru ਚਰਨਾਂ ਵਿੱਚ ਭੇਟ ਕਰਨਾ ਸ਼ੁਰੂ ਕਰ ਦਿੱਤਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸੰਭਾਲਿਆਂ ਵੀ ਸੰਭਾਲੀ ਨਹੀਂ ਜਾਂਦੀ। ਮਹਾਂਪੁਰਖ ਜੀ ਕਹਿੰਦੇ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸੋ ਆਓ, ਹਰ ਰੋਜ਼ ਰਾਤ ਨੂੰ ਸੌਣ ਲੱਗਿਆਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ, ਅਰਜ਼ੀ ਲੈ ਕੇ, ਮਹਾਰਾਜ ਸੱਚਾ ਪਾਤਸ਼ਾਹ ਕਿਰਪਾ ਕਰੋ, ਅੰਮ੍ਰਿਤ ਵੇਲੇ ਉਠਾ ਕੇ ਆਪਣਾ ਨਾਮ ਜਪੋ। ਆਪਣੇ ਆਪ ਦੇ ਉੱਤੇ ਬੈਨ ਲਗਾ ਲਗਾ ਕੇ ਅੰਮ੍ਰਿਤ ਵੇਲੇ ਉੱਠੀਏ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ।